ਕੋਈ 751 ਦੀ ਰਪਟ ਇਹਦੀ ਦਰਜ ਹੋਈ ਸੀ ਬੀ ਡਿਵੀਜ਼ਨ ਥਾਣੇ। 2023 ਦੇ ਵਿੱਚ ਫਿਰ ਇਹਦੇ ਤੇ ਅਜਨਾਲੇ ਥਾਣੇ ਮਾਈਨਿੰਗ ਦਾ ਮੁਕੱਦਮਾ ਦਰਜ ਸੀਗਾ, ਉਹਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਸੀਗਾ, ਉਹਦੇ 'ਚ ਇਹਦੀ ਸ਼ਮੂਲੀਅਤ ਪਾਈ ਗਈ ਸੀ। ਤੇ ਪਿਛਲੇ ਸਾਲ 2024 ਦੇ ਵਿੱਚ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਤੇ। ਉੱਥੇ ਵੀ ਇਹਦੀ ਗੱਡੀ ਦਾ ਕੋਈ ਐਕਸੀਡੈਂਟ ਹੋ ਗਿਆ ਸੀਗਾ ਤੇ ਜਦੋਂ ਪੁਲਿਸ ਫੋਰਸ ਮੌਕੇ ਤੇ ਗਈ, ਉੱਥੇ ਉਹਨਾਂ ਨੂੰ ਆਪਣੇ ਆਪ ਨੂੰ ਐਸਐਸਪੀ ਸਾਹਿਬ ਦਿਹਾਤੀ ਦਾ ਰੀਡਰ ਦੱਸ ਕੇ ਕੋਈ ਉਹਨਾਂ ਨੂੰ ਕਹਿੰਦੀ ਵੀ ਮੈਨੂੰ ਹਰਜਾਨਾ ਦਵਾਓ ਜਾਂ ਕੁਛ ਇਹੋ ਜਿਹਾ ਫਾਇਦਾ ਲਾਉਣ ਦੀ ਕੋਸ਼ਿਸ਼ ਕਰਦੀ ਸੀ। ਜਦੋਂ ਪੜਤਾਲ ਕੀਤੀ ਗਈ ਤੇ ਇਹਦਾ ਸਾਰਾ ਵੇਖਿਆ ਗਿਆ ਤੇ ਉਦੋਂ ਵੀ ਗਲਤ ਪਾਈ ਗਈ ਤੇ ਉਹ ਵੀ ਮੁਕੱਦਮਾ ਦਰਜ ਹੋਇਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਅਸੀਂ ਕੱਲ੍ਹ ਮੁਕੱਦਮਾ ਦਰਜ ਕੀਤਾ ਹੈ ਜੀ, ਚੌਥੀ ਕਾਰਵਾਈ ਕੀਤੀ।
ਖਾਸ ਕਰਕੇ ਇਹਦੇ ਨਾਲ ਹੋਰ ਕਿੰਨੇ ਕੁ ਲੋਕ ਜੁੜੇ ਹੋਏ ਨੇ ਜਾਂ ਫਿਰ ਇਹ ਤੋਂ ਪੀੜਤ ਕਿੰਨੇ ਕੁ ਲੋਕ ਨੇ, ਪਰਿਵਾਰ ਦੇ ਵਿੱਚ ਇਹਦੇ ਕੌਣ ਕੌਣ ਆ, ਕੋਈ ਬੈਕਗ੍ਰਾਉਂਡ ਇਹਦੀ ਕੀ ਹੈਗੀ ਹੈ? ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਖੁਦ ਨੂੰ ਪੰਜਾਬ ਪੁਲਿਸ ਦੀ ਇੰਸਪੈਕਟਰ ਦੱਸਦੀ ਸੀ। ਥਾਣਾ ਸਿਵਲ ਲਾਈਨ ਦੇ ਐਸਐਚਓ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ। ਸਰ, ਕੀ ਮਾਮਲਾ, ਇੱਕ ਔਰਤ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਅਕਸਰ ਕੀ ਹੈਗੀ ਇਹਦੀ ਬੈਕਗ੍ਰਾਉਂਡ?
ਇਹ ਜੀ ਬੈਕਗ੍ਰਾਉਂਡ ਦੀ ਇਹ ਹੈ ਜੀ ਵੀ ਇਹ ਆਪਣੇ ਆਪ ਨੂੰ ਪੁਲਿਸ ਇੰਸਪੈਕਟਰ ਦੱਸ ਕੇ ਤੇ ਕਿਸੇ ਵੀ ਅਗਲੇ ਬੰਦੇ ਨੂੰ ਗਲਤ ਪ੍ਰਭਾਵ ਪਾਉਂਦੀ ਹੈ ਜਾਂ ਉਹ ਕੋਈ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਪਹਿਲਾਂ ਵੀ ਜਿਹੜੇ ਆ ਕ੍ਰਿਮੀਨਲ ਕੇਸ ਦਰਜ ਨੇ ਤੇ ਇਹ ਜਿਹੜੀ ਆ ਪੇਸ਼ੇਵਰ, ਇਹਦਾ ਪੇਸ਼ੇ ਦਾ ਕੰਮ ਹੈ ਜੀ। ਤੇ ਬਿਲਕੁਲ ਜੀ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਇਸੇ ਲੜੀ 'ਚ ਹੀ ਇਹ ਏਡੀਸੀ ਸਾਹਿਬ ਕੋਲ ਕੱਲ੍ਹ ਗਈ ਸੀਗੀ ਤੇ ਜਦੋਂ ਉਹਨਾਂ ਨੇ ਵੈਰੀਫਾਈ ਕੀਤਾ, ਇਹਨੂੰ ਪੁੱਛਿਆ ਸਵਾਲ, ਉਹਨੂੰ ਸ਼ੱਕ ਪਿਆ ਪਹਿਲਾਂ ਜੀ। ਸ਼ੱਕ ਪੈਣ ਤੇ ਜਦੋਂ ਉਹਨਾਂ ਨੇ ਤੱਥ ਪੁੱਛੇ ਇਹਨੂੰ ਵੀ ਕਿੱਥੋਂ ਤੁਸੀਂ ਇੰਸਪੈਕਟਰ ਹੋ, ਐਸਐਚਓ ਹੋ, ਆਪਣੇ ਆਪ ਨੂੰ ਦੱਸਦੀ ਸੀਗੀ, ਤੇ ਜਦੋਂ ਉਹਨਾਂ ਨੇ ਵੈਰੀਫਾਈ ਕੀਤਾ ਤੇ ਉਹ ਗਲਤ ਪਾਈ ਗਈ ਤੇ ਉੱਥੇ ਸੰਬੰਧੀ ਉਹਨਾਂ ਦੀ ਕੰਪਲੇਂਟ ਤੇ ਅਸੀਂ ਕਾਰਵਾਈ ਕੀਤੀ, ਇਹਦੀ ਅਰੈਸਟ ਪਾਈ ਹੈ ਜੀ।
ਸਰ, ਇਹਦਾ ਓਰੀਜਨਲ ਨਾਂ ਕੀ ਆ ਤੇ ਵੱਖ-ਵੱਖ ਜਗ੍ਹਾ ਤੇ ਕੀ ਕੀ ਨਾਂ ਆਪਣਾ ਦੱਸਦੀ ਸੀ ਤੇ ਜਿਹੜੇ ਇਹਦੇ ਕੋਲ ਡਾਕੂਮੈਂਟ ਫੜੇ ਗਏ ਉਹਨਾਂ ਤੇ ਕੀ ਨਾਂ ਸੀਗਾ?
ਇਹ ਜੀ ਇਹਦਾ ਨਾਮ ਹੈਗਾ ਜੀ ਰਣਜੀਤ ਕੌਰ। ਇਹ ਸੁਲਤਾਨਵਿੰਡ ਏਰੀਏ ਦੀ ਰਹਿਣ ਵਾਲੀ ਹੈ ਜੀ। ਤੇ ਇਹਦੇ ਜਿਹੜਾ ਅਸੀਂ ਕੱਲ੍ਹ ਨਾਮ ਦੱਸਿਆ, ਇਹਨੇ ਆਪਣਾ ਨਾਮ ਸਿਮਰਨਜੀਤ ਕੌਰ ਰੰਧਾਵਾ ਦੱਸਿਆ ਤੇ ਅਸਲ ਨਾਮ ਇਹਦਾ ਰਣਜੀਤ ਕੌਰ ਹੈ ਜੀ।
ਜੀ, ਖਾਸ ਕਰਕੇ ਕਿੰਨੇ ਚਿਰ ਤੋਂ ਇਸ ਧੰਦੇ 'ਚ ਲੱਗੀ ਹੋਈ ਹੈ ਤੇ ਕਿੰਨੇ ਕੁ ਮਾਮਲੇ, ਕਿਹੜੀ ਕਿਹੜੀ ਜਗ੍ਹਾ ਤੇ ਕਿੰਨੇ ਕੁ ਮਾਮਲੇ ਦਰਜ ਨੇ ਇਹਦੇ ਤੇ?
ਇੱਥੇ ਤੇ ਜਿਹੜੀ 2022 ਤੋਂ ਜਿਹੜੀ ਗੱਲ ਇਹਦੀ ਪਹਿਲੀ ਸਾਹਮਣੇ ਆਈ ਸੀਗੀ, ਇੱਕ ਕੋਈ 751 ਦੀ ਰਪਟ ਇਹਦੀ ਦਰਜ ਹੋਈ ਸੀ ਬੀ ਡਿਵੀਜ਼ਨ ਥਾਣੇ। 2023 ਦੇ ਵਿੱਚ ਫਿਰ ਇਹਦੇ ਤੇ ਅਜਨਾਲੇ ਥਾਣੇ ਮਾਈਨਿੰਗ ਦਾ ਮੁਕੱਦਮਾ ਦਰਜ ਸੀਗਾ, ਉਹਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਸੀਗਾ, ਉਹਦੇ 'ਚ ਇਹਦੀ ਸ਼ਮੂਲੀਅਤ ਪਾਈ ਗਈ ਸੀ। ਤੇ ਪਿਛਲੇ ਸਾਲ 2024 ਦੇ ਵਿੱਚ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਤੇ। ਉੱਥੇ ਵੀ ਇਹਦੀ ਗੱਡੀ ਦਾ ਕੋਈ ਐਕਸੀਡੈਂਟ ਹੋ ਗਿਆ ਸੀਗਾ ਤੇ ਜਦੋਂ ਪੁਲਿਸ ਫੋਰਸ ਮੌਕੇ ਤੇ ਗਈ, ਉੱਥੇ ਉਹਨਾਂ ਨੂੰ ਆਪਣੇ ਆਪ ਨੂੰ ਐਸਐਸਪੀ ਸਾਹਿਬ ਦਿਹਾਤੀ ਦਾ ਰੀਡਰ ਦੱਸ ਕੇ ਕੋਈ ਉਹਨਾਂ ਨੂੰ ਕਹਿੰਦੀ ਵੀ ਮੈਨੂੰ ਹਰਜਾਨਾ ਦਵਾਓ ਜਾਂ ਕੁਛ ਇਹੋ ਜਿਹਾ ਫਾਇਦਾ ਲਾਉਣ ਦੀ ਕੋਸ਼ਿਸ਼ ਕਰਦੀ ਸੀ। ਜਦੋਂ ਪੜਤਾਲ ਕੀਤੀ ਗਈ ਤੇ ਇਹਦਾ ਸਾਰਾ ਵੇਖਿਆ ਗਿਆ ਤੇ ਉਦੋਂ ਵੀ ਗਲਤ ਪਾਈ ਗਈ ਤੇ ਉਹ ਵੀ ਮੁਕੱਦਮਾ ਦਰਜ ਹੋਇਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਅਸੀਂ ਕੱਲ੍ਹ ਮੁਕੱਦਮਾ ਦਰਜ ਕੀਤਾ ਹੈ ਜੀ, ਚੌਥੀ ਕਾਰਵਾਈ ਕੀਤੀ ਤੀ ਇਹਦੇ ਤੇ। ਇਹ ਪੇਸ਼ੇਵਰ ਹੈ ਜੀ ਬਿਲਕੁਲ।
ਹੁਣ ਤੱਕ ਕਿੰਨੇ ਕੁ ਲੋਕਾਂ ਨਾਲ ਠੱਗੀਆਂ ਮਾਰ ਚੁੱਕੀ ਆ, ਖਾਸ ਕਰਕੇ ਪੂਰੇ ਅੰਮ੍ਰਿਤਸਰ 'ਚ ਹੀ ਆ ਜਾਂ ਪੂਰੇ ਪੰਜਾਬ ਤੱਕ ਜਿਹੜੀ ਆਪਣੇ ਆਪ ਨੂੰ ਇੰਸਪੈਕਟਰ ਦੱਸਦੀ ਆ ਜੀ?
ਪੰਜਾਬ ਦੀ ਤੇ ਮੈਂ ਗੱਲ ਨਹੀਂ ਕਰ ਸਕਦਾ ਜੀ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਇਹਦੇ ਤੇ ਜਿਹੜੀ ਕਾਰਵਾਈਆਂ ਹੋਈਆਂ ਨੇ ਤੇ ਕੋਈ ਪੈਸਿਆਂ ਦੀ ਠੱਗੀ ਜਾਂ ਪ੍ਰਾਪਰਟੀ ਦੀ ਠੱਗੀ ਸੰਬੰਧੀ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਸਾਡੇ ਕੋਲ ਵੀ ਇਹਨੇ ਉਹੋ ਜਿਹੀ ਠੱਗੀ ਕਿਸੇ ਨਾਲ ਮਾਰੀ ਹੋਵੇ। ਤੇ ਜੇ ਸਾਹਮਣੇ ਆਊਗੀ, ਕੋਈ ਦਰਖਾਸਤੀ ਆਊਗਾ, ਜ਼ਰੂਰ ਇਹ 'ਤੇ ਕਾਰਵਾਈ ਹੋਊਗੀ ਜੀ।
ਤਾਂ ਖਾਸ ਕਰਕੇ ਇਹਦੇ ਨਾਲ ਹੋਰ ਕਿੰਨੇ ਕੁ ਲੋਕ ਜੁੜੇ ਹੋਏ ਨੇ ਜਾਂ ਫਿਰ ਇਹ ਤੋਂ ਪੀੜਤ ਕਿੰਨੇ ਕੁ ਲੋਕ ਨੇ? ਪਰਿਵਾਰ ਦੇ ਵਿੱਚ ਇਹਦੇ ਕੌਣ ਕੌਣ ਆ, ਕੋਈ ਬੈਕਗ੍ਰਾਉਂਡ ਇਹਦੀ ਕੀ ਹੈਗੀ ਹੈ ਜੀ?
ਇਹਦਾ ਆਪਣੇ ਹਸਬੈਂਡ ਨਾਲ ਵੀ ਡਿਸਪਿਊਟ ਚੱਲ ਰਿਹਾ ਹੈ ਜੀ ਤੇ ਹੋਰ ਇਹਦੇ ਪਰਿਵਾਰ ਦੇ ਵਿੱਚ ਜਿਹੜੀ ਇਹਦੀ ਬੈਕਗ੍ਰਾਉਂਡ ਹੈ, ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੀ ਕੋਈ ਏਡੀ ਸੋਲਿਡ ਬੈਕਗ੍ਰਾਉਂਡ ਨਹੀਂ ਹੈਗੀ। ਇਹ ਮਤਲਬ ਇਦਾਂ ਹੀ ਤੋਰੇ ਫੇਰੇ 'ਚ ਰਹਿੰਦੀ ਹੈ ਤੇ ਆਪਣੇ ਆਪ ਨੂੰ ਜਿਹੜਾ ਆ ਗਲਤ ਦੱਸ ਕੇ ਕੋਈ ਪ੍ਰਭਾਵ ਪਾਉਂਦੀ ਹੈ। ਤੇ ਜਿਹੜੀ ਹੋਰ ਇਹਦੇ ਸੰਬੰਧੀ ਜਿਹੜੀ ਹੈ, ਇਹਦੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਇਹਦਾ ਕੋਈ ਕਿ ਸਟੇਬਲ ਹੋਵੇ ਜਾਂ ਕਿਤੇ ਇਹਦਾ ਬੜਾ ਪੈਰ ਜੰਮੇ ਹੋਣ, ਇਸ ਤਰ੍ਹਾਂ ਤੁਰ ਫਿਰ ਕੇ ਆਪਣਾ ਕੰਮ ਕਰਦੀ ਹੈ।
ਸਰ, ਕੀ ਮਨਸ਼ਾ ਕੀ ਸੀ ਇਹਦੀ? ਜਿਸ ਤਰ੍ਹਾਂ ਵੱਡੇ ਵੱਡੇ ਅਫਸਰਾਂ ਨੂੰ ਬਲੈਕਮੇਲ ਕਰ ਰਹੀ ਸੀ, ਆਮ ਲੋਕਾਂ ਨੂੰ, ਬਿਜ਼ਨਸਮੈਨਾਂ ਨੂੰ ਬਲੈਕਮੇਲ ਕਰ ਰਹੀ ਸੀ, ਇਹਦੀ ਮਨਸ਼ਾ ਕੀ ਨਜ਼ਰ ਆਈ ਸੀ? ਪੁੱਛ ਦੱਸ ਤੇ ਕੀ ਦੱਸਿਆ ਇਹਨੇ, ਮਨਸ਼ਾ ਕੀ ਸੀ ਇਹਦੀ?
ਨਹੀਂ, ਬਲੈਕਮੇਲ ਕਰਨ ਵਾਲੀ ਕੋਈ ਗੱਲ ਨਹੀਂ ਇਹਦੇ 'ਚ ਸਾਹਮਣੇ ਆਈ ਜੀ। ਬਲੈਕਮੇਲ ਨਹੀਂ ਇਹਨੇ ਕੀਤਾ। ਇਹ ਬਸ ਆਪਣੇ ਆਪ ਨੂੰ ਇੱਕ ਰੋਹਬ ਜਿਹਾ ਝਾੜਨ ਦੀ ਕੋਸ਼ਿਸ਼ ਕਰਦੀ ਹੈ ਵੀ ਕੋਈ ਉਹ ਆਪਣਾ ਕੰਮ ਕਰਾ ਸਕੇ ਜਾਂ ਕੋਈ ਇਹੋ ਜਿਹੀ ਗੱਲ ਕਰ ਸਕੇ ਜਾ ਕੇ ਕਿਸੇ ਸਰਕਾਰੀ ਦਫ਼ਤਰ 'ਚ ਜਾਂ ਕਿਸੇ ਸਰਕਾਰੀ ਅਫਸਰ ਦੇ ਸਾਹਮਣੇ। ਕੋਈ ਬਲੈਕਮੇਲਿੰਗ ਵਾਲੀ ਜਾਂ ਹੋਰ ਕੋਈ ਗੱਲ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਉਂਦੀ ਜੀ।
ਤਾਂ ਹੁਣ ਸਰ ਕੀ ਕੀ ਕਾਰਵਾਈ ਕਿੱਥੇ ਕੀਤੀ ਗਈ ਹੈ ਜੀ?
ਅਸੀਂ ਇਹਦੇ ਤੇ ਜਾਅਲੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਤੇ ਜਿਹੜਾ ਕੋਈ ਫਾਇਦਾ ਲੈਣ ਦੀ ਕੋਸ਼ਿਸ਼ ਜਾਂ ਚੀਟ ਕਰਨਾ, ਅਸੀਂ ਉਹਦੇ ਸੰਬੰਧੀ ਇਹ 'ਤੇ FIR ਦਰਜ ਕੀਤੀ ਹੈ ਤੇ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ ਜੀ।
ਜਿਹੜਾ ਇਹਨੇ ਬੈਲਟ ਨੰਬਰ ਦੱਸਿਆ ਸੀ, ਉਹ ਨਕਲੀ ਸੀ ਜਾਂ ਕਿਸੇ ਹੋਰ ਅਧਿਕਾਰੀ ਦਾ ਜਿਹੜਾ ਉਹ ਵਰਤ ਰਹੀ ਸੀ ਜੀ?
ਉਹਦੇ ਸੰਬੰਧੀ ਜਿਹੜੀ ਪੜਤਾਲ ਕੀਤੀ ਗਈ ਹੈ ਜੀ, ਜਿਹੜੀ ਮੁੱਢਲੀ ਪੜਤਾਲ ਕੀਤੀ ਗਈ ਆ, ਉਹ ਜਿਹੜਾ ਬੈਲਟ ਨੰਬਰ ਇਹਦਾ ਉਹ ਬਿਲਕੁਲ ਹੀ ਇਹਦਾ ਨਹੀਂ ਸੀਗਾ, ਉਹਦਾ ਹੋ ਵੀ ਨਹੀਂ ਸਕਦਾ ਸੀਗਾ ਤੇ ਉਹ ਕਿਸੇ ਹੋਰ ਮੁਲਾਜ਼ਮ ਦਾ ਹੈ ਜੀ। ਉਹ ਵੀ ਅਸੀਂ ਲਿਖਤੀ ਪੜਤੀ ਆਪਣੀ ਤਫਤੀਸ਼ ਦੇ ਵਿੱਚ ਬਿਲਕੁਲ ਅਸੀਂ ਉਹਦੀ ਵੈਰੀਫਾਈ ਅੱਗੇ ਕਰ ਲਾਂਗੇ।
ਪਹਿਲਾਂ ਵੀ ਕਹਿੰਦੇ ਇੱਥੇ ਇੱਕ ਮਾਮਲਾ ਦਰਜ ਹੈ, ਜਿਹਦੇ ਵਿੱਚ ਇੱਕ BMW ਗੱਡੀ ਦਾ ਐਕਸੀਡੈਂਟ ਦੀ ਕੋਈ ਗੱਲਬਾਤ ਦੱਸੀ ਜੀ, ਉਹ ਗੱਡੀ ਇਹਦੀ ਸੀ ਜਾਂ ਕਿਸੇ ਦੀ ਗੱਡੀ ਵਰਤ ਰਹੀ ਸੀ? ਕੀ ਮਾਮਲਾ ਸੀ ਉਹ ਗੱਡੀ ਦਾ ਜੀ?
ਉਹ ਗੱਡੀ ਜਿਹੜੀ ਆ, ਉਹਦੇ ਸੰਬੰਧੀ ਜਿਹੜੀ ਤਫਤੀਸ਼ ਹੋ ਕੇ ਜੀ ਉਹਦਾ ਮੁਕੱਦਮਾ ਜਿਹੜਾ ਚੱਲ ਰਿਹਾ ਹੈ ਜੀ, ਉਹਦਾ ਚਲਾਨ ਦਿੱਤਾ ਗਿਆ ਹੈ ਜੀ। ਤੇ ਉਹਦੇ ਸੰਬੰਧੀ ਜਿਹੜੀਆਂ ਡਿਟੇਲਸ ਨੇ, ਉਹ ਮੈਂ ਤੁਹਾਨੂੰ ਇਸ ਟਾਈਮ ਕੋਈ ਇਹੋ ਜਿਹੀ ਡਿਟੇਲ ਕੋਈ ਇੱਧਰ ਉੱਧਰ ਦੱਸੀ ਜਾਵੇ, ਉਹ ਮੁਨਾਸਬ ਨਹੀਂ ਹੋਏਗਾ ਜੀ। ਤੁਹਾਨੂੰ ਲੇਟਰ ਔਨ ਦੱਸ ਦਾਂਗੇ ਜੀ।
ਸੋ ਧੰਨਵਾਦ। ਇਹ ਸਨ SHO Gurpreet Singh, ਜਿਨ੍ਹਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇੱਕ ਐਸੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ ਜੋ ਆਮ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਮੈਂ ਖੁਦ ਪੰਜਾਬ ਪੁਲਿਸ ਦੀ ਇੰਸਪੈਕਟਰ ਹਾਂ। ਪੁਲਿਸ ਦਾ ਕਹਿਣਾ ਹੈ ਕਿ ਹੁਣ ਇਸ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ।